ਜਦੋਂ ਮਹਾਰਾਜ ਬਗਦਾਦ ਜਾਂਦੇ ਨੇ ਜਿੱਥੋਂ ਕੜਾ ਪ੍ਰਸ਼ਾਦ ਦੀ ਮਰਿਆਦਾ ਸ਼ੁਰੂ ਹੁੰਦੀ ਹੈ ਉਹ ਬਗਦਾਦ ਤੋਂ ਸ਼ੁਰੂ ਹੋਈ ਹੈ ਜਦੋਂ ਮਹਾਰਾਜ ਬਗਦਾਦ ਗਏ ਬਗਦਾਦ ਵਿੱਚ ਇੱਕ ਗੱਲ ਦੀ ਮਨਾਹੀ ਸੀ ਵੀ ਕੋਈ ਸੰਗੀਤ ਨਹੀਂ ਵਜਾ ਸਕਦਾ ਜਿੰਨੀ ਅਰਬ ਕੰਟਰੀਆਂ ਨੇ ਉੱਧਰ ਲਿਆਂ ਤੁਰਕਮਨਿਸਤਾਨ ਬਗਦਾਦ ਤੱਕ ਲੈ ਕੇ ਏਸ਼ੀਆ ਤੇ ਸੁੰਨੀ ਦੌਰ ਨੇ ਉਹ ਸੁੰਨੀਆਂ ਦੇ ਹਿੱਸੇ ਆਂਦੇ ਕੁਝ ਸ਼ੀਆ ਲੋਕ ਨੇ ਵੱਖਰੇ ਵੱਖਰੇ ਜਦੋਂ ਮਹਾਰਾਜ ਉੱਥੇ ਗਏ ਤਾਂ ਉੱਥੇ ਮਨਾਹੀ ਹੈ ਵੀ ਸੰਗੀਤ ਨਹੀਂ ਵਜਾ ਸਕਦੇ। ਭਾਈ ਮਰਦਾਨਾ ਸ਼੍ਰੀ ਗੁਰੂ ਰਾਨਕ ਸਿੰਘ ਸਹਿਬ ਮਹਾਰਾਜ ਦੇ ਨਾਲ ਨੇ ਸ਼ਹਿਰ ਤੋਂ ਬਾਹਰ-ਬਾਰ ਬਹਿ ਜਾਂਦੇ ਨੇ ਰਾਤ ਪੈਂਦੀ ਹੈ। ਆਰਾਮ ਕਰਦੇ ਨੇ ਜਿਵੇਂ ਸਵੇਰ ਹੋਈ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ। ਪਾਤਸ਼ਾਹ ਕਹਿੰਦੇ ਨੇ ਚੱਲ ਮਰਦਾਨਿਆ ਆਪਾਂ ਵੀ ਬਾਗ ਦਈਏ ਰਵਾਬ ਛੇੜ। ਮਰਦਾਨੇ ਕਹਿੰਦਾ ਮਹਾਰਾਜ ਇੱਥੇ ਸੰਗੀਤ ਵਜਾਉਣਾ ਮਨ ਹੈ। ਮਹਾਰਾਜ ਕਿਉਂ ਵਜਾਉਣਾ ਹੈ? ਪਾਤਸ਼ਾਹ ਨੇ ਕਿ ਆਪਾਂ ਬੁਝਾਵਾਂਗੇ ਲੋਕ ਪੁੱਛਣਗੇ ਫਿਰ ਦੱਸਾਂਗੇ ਸੰਗੀਤ ਕੀ ਹੈ ਮਰਦਾਨਿਆਂ ਵਾਂਗ ਦਾ ਵਕਤ ਹੋ ਗਿਆ ਹੈ ਚੱਲ ਸੰਗੀਤ ਛੇੜ ਜਿਵੇਂ ਭਾਈ ਮਰਦਾਨੇ ਨੇ ਤੰਦ ਛੇੜੀ ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਬਾੰਗ ਦਿੱਤੀ ਉਧਰ ਅਜੇ ਮੌਲਬੀਆਂ ਨੇ ਆਵਾਜ਼ ਦੇਣੀ ਸੀ ਮਸਜਿਦ ਵਿੱਚੋਂ ਇੱਧਰ ਪਾਤਸ਼ਾਹ ਨੇ ਇੱਕ ਘੜੀ ਪਹਿਲਾਂ ਬਾੰਗ ਦੇ ਦਿੱਤੀ ਕੀ ਬੋਲੇ ਨੇ ਮੈਂ ਨਾਲ ਦੀ ਨਾਲ ਤੁਹਾਨੂੰ ਪੌੜੀਆਂ ਸੁਣਾਵਾਂ ਦੋ ਸੁਣੋ ਪਹਿਲੀ ਪੌੜੀ ਭਾਈ ਗੁਰਦਾਸ ਜੀ ਲਿਖਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਗਦਾਦ ਕੰਟਰੀ ਹੈ ਹੁਣ ਜਿੱਥੇ ਤੁਸੀਂ ਜਾਂਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕਿਆ ਅਸਥਨ ਉੱਥੇ ਗੁਰੂ ਨੇ ਸੁਰਤ ਦੀ ਗੱਲ ਕੀਤੀ ਤਾਂ ਮੈਂ ਇਹ ਪੌੜੀ ਲਈ ਵਹਰ ਜਾਏ ਕਿਆਂ ਅਸਥਾਨ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਜਿਨ੍ਹਾਂ ਨੂੰ ਯਾਦ ਹੈ ਨਾਲ ਪੜਿਆ ਕਰੋ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਜਦੋਂ ਅੰਮ੍ਰਿਤ ਵੇਲਾ ਹੋਇਆ ਫਿਰ ਦਿੱਤੀ ਬਾਗ ਨਿਵਾਜ ਕਰ ਬਾਗ ਦਾ ਅਰਥ ਹੁੰਦਾ ਉੱਚੀ ਵਾਚ ਬੋਲ ਦਿੱਤੀ ਬੰਗਨਵਾਜ ਕਰ ਸੁਨ ਸਮਾਨ ਹੋ ਆਜ ਹਨ ਸੁਨ ਮਨ ਨਗਰੀ ਪਈ ਦੇਖ ਪੀਰ ਪਿਆ ਹੈ ਹੈਰਾਨ ਉੱਥੋਂ ਦੇ ਪੀਰ ਹੈਰਾਨ ਹੋ ਗਏ ਕੌਣ ਗਾ ਰਿਹਾ ਹੈ ਕਿਉਂ ਗਾ ਰਿਹਾ ਹੈ ਤੇ ਜੋ ਪਾਤਸ਼ਾਹ ਨੇ ਗਾਇਆ ਉਹ ਤਾਂ ਹੈਰਾਨ ਕਰਨ ਵਾਲਾ ਸੀ ਨਾ ਹਜ਼ੂਰ ਨੇ ਗਾਇਆ ਪਤਾ ਕੀ ਅੰਮ੍ਰਿਤ ਵੇਲੇ ਬਾਗ ਦਿੱਤੀ ਸਹਿ ਬੋਲੇ ਪਾਤਾਲ ਪਾਤਾਲ ਲਖ ਆਗਾ ਸਾ ਆਗਾ ਸ ਪੜੋ ਪਾਤਾਲ ਪਾਤਾਲ ਲਖ ਆਗਾ ਓੜ ਕੇ ਓੜ ਕਪਾਲ ਥਕੇ ਵੇਦ ਕਹਨ ਇਕ ਬਾਤ ਓੜ ਕੇ ਓੜ ਕਪਾਲ ਥਕੇ ਵੇਦ ਕਹਨ ਇਹ ਆਵਾਜ਼ ਨੇ ਹੈਰਾਨ ਕਰ ਦਿੱਤਾ ਬਗਦਾਦ ਦੇ ਲੋਕਾਂ ਨੂੰ ਪੀਰ ਦਸਤਗੀਰ ਜਿਹੜਾ ਉਹ ਸੁਣ ਕੇ ਬਹੁਤ ਗਰੋਧ ਵਿੱਚ ਆਇਆ ਜਿੱਥੇ ਬੈਠਾ ਸੀ ਉਹਨੇ ਉੱਥੇ ਹੀ ਧਿਆਨ ਲਾ ਕੇ ਵੇਖਿਆ ਪੌਣ ਗਾਰੇ ਇਹਦਾ ਮਤਲਬ ਬੰਦਾ ਵੀ ਪਹੁੰਚਿਆ ਹੋਇਆ ਹੈ ਆਮ ਬੰਦਾ ਨਹੀਂ ਹੈ ਜਿੱਥੇ ਬੈਠਾ ਹੈ ਉੱਥੇ ਉਹਨੇ ਧਿਆਨ ਲਾ ਕੇ ਵੇਖਿਆ ਵੀ ਸ਼ਹਿਰ ਦੇ ਦੂਜੇ ਪਾਸੇ ਕੌਣ ਹੈ ਕਿੱਥੋਂ ਆਵਾਜ਼ ਆ ਰਹੀ ਹੈ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਫਿਰ ਉਹ ਪੀਰ ਦਸਤਗੀਰ ਜਿਹੜਾ ਵੇਖੇ ਧਿਆਨ ਲਗਾਏ ਪਰ ਉਹਨੇ ਧਿਆਨ ਲਾ ਕੇ ਵੇਖਿਆ ਕੀ ਵੇਖਿਆ ਇੱਕ ਫਕੀਰ ਵੱਡਾ ਮਸਤਾਨਾ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਉਹ ਧਿਆਨ ਲਾ ਕੇ ਵੇਖਦਾ ਕੋਈ ਮਸਤਾਨਾ ਜਿਹਾ ਫਕੀਰ ਹੈ ਗਾਈ ਜਾ ਰਿਹਾ ਨਾਲ ਬੈਠਾ ਕੋਈ ਰਵਾਬ ਵਜਾਉਂਦਾ ਤੇ ਉਹਨੇ ਆਪਣੇ murid ਸੱਦੇ ਸ਼ਹਿਰ ਤੋਂ ਬਾਹਰ ਫਲਾਨੀ ਦਿਸ਼ਾ ਵਿੱਚ ਕੋਈ ਫਕੀਰ ਬੈਠਾ ਹੈ ਉਹ ਗਾ ਰਿਹਾ ਹੈ ਜਾਓ ਪਤਾ ਕਰਕੇ ਆਓ ਕਿੱਥੋਂ ਆਇਆ ਹੈ ਕੌਣ ਹੈ ਕਿਹੜੇ ਘਰਾਣੇ ਦਾ ਰਹਿਣ ਵਾਲਾ ਹੈ ਚਿੱਲੇ ਤੁਰ ਪਏ ਮਰੀਦਾਂ ਨੂੰ ਭੇਜਿਆ ਉਹ ਚਲੇ ਗਏ ਜਦੋਂ ਜਾ ਕੇ ਪਾਤਸ਼ਾਹ ਦੇ ਦਰਸ਼ਨ ਕੀਤੇ ਹਜ਼ੂਰ ਗਾ ਰਹੇ ਸਨ ਅਜੇ ਵੀ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦیدار ਪਾਏ ਉਹ ਜਾਂਦਿਆਂ ਮਰੀਦਾਂ ਦਰਸ਼ਨ ਕੀਤੇ ਅੱਜ ਉਹ ਦਰਸ਼ਨ ਉਹਨਾਂ ਨੂੰ ਹੋਏ ਨੇ ਜਿਨ੍ਹਾਂ ਬਾਰੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਮੈਂ ਮੂਰਖ ਕੀ ਕੀਤਕ ਬਾਤ ਹੈ ਕੋਟ ਪਰਦ ਦੀ ਤਰਿਆ ਰੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੁਣ ਵੀ ਲਿਆਉ ਨਹੀਂ ਅੱਖਾਂ ਨਾਲ ਦੇਖ ਵੀ ਲਿਆ ਸੇ ਫਿਰ ਗਰਪਾਸ ਨਾ ਪਰਿਆ ਰੇ ਉਹਨਾਂ ਮਰੀਦਾਂ ਦੇ ਭਾਗ ਚੰਗੇ ਸਨ ਉਹ ਉਸ ਭਾਵਨਾ ਨਾਲ ਦਰਸ਼ਨ ਕਰ ਗਏ ਦਰਸ਼ਨ ਕਰਕੇ ਵਾਪਸ ਮੁੜ ਕੇ ਜਾ ਕੇ ਕੀ ਕਹਿੰਦੇ ਹਿਰ ਦੋ ਰਾਇਣ ਦਸਤ ਗੀਰ ਜਾ ਕੇ ਦੱਸਦੇ ਦਸਤਗੀਰ ਨੂੰ ਕਹਿੰਦੇ ਨਾਨਕ ਕੱਲ ਵਿੱਚ ਆਇਆ ਉਹਨਾਂ ਦਾ ਨਾਮ ਹੈ ਗੁਰੂ ਨਾਨਕ ਜਿਹੜੇ ਘਰ ਰਹੇ ਨੇ ਉਹ ਕਲਯੁਗ ਵਿੱਚ ਨਾਨਕ ਨੇ ਆਏ ਹੋਏ ਤੇ ਪਤਾ ਕੌਣ ਨੇ ਦਸਤਗੀਰ ਸਾਹਿਬ ਉਹ ਕਹਿੰਦਾ ਕੌਣ ਹੈ ਕਹਿੰਦਾ ਜੀ ਅਸੀਂ ਤਾਂ ਦਰਸ਼ਨ ਕਰਕੇ ਆਏ ਆ ਅਸਲੀਅਤ ਇਹ ਹੈ ਉਹਦੇ ਦਰਸ਼ਨ ਕਰਕੇ ਐਂ ਲੱਗਦਾ ਜਿਵੇਂ ਰੱਬ ਬੈਠਾ ਹੋਵੇ। ਸਰੀਰ ਨਹੀਂ ਹੈ ਕੋਈ। ਉਹ ਤਾਂ ਰੱਬ ਹੈ ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਹੈ ਕੋਈ। ਉਹ ਮਰੀਦ ਜਾ ਕੇ ਦੱਸਦੇ ਨੇ ਕਹਿੰਦੇ ਨਾਨਕ ਕੱਲ ਵਿੱਚ ਆਇਆ। ਰੱਬ ਫਕੀਰ ਕੋ ਪਹਿਚਾਨਾ। ਰੱਬ ਤੇ ਫਕੀਰ ਦੀ ਕੋਈ ਪਹਿਚਾਨ ਹੈ। ਉਹ ਰੱਬ ਲੱਗਦਾ ਹੈ। ਉਹਦੇ ਦਰਸ਼ਨ ਕਰਕੇ ਐਂ ਲੱਗਾ ਜਿਵੇਂ ਖੁਦਾ ਨੂੰ ਵੇਖ ਕੇ ਆਇਆ। ਦਸਤਗੀਰ ਗੁੱਸੇ ਚ ਬੋਲਿਆ ਖਾਮੋਸ਼ ਤੁਸੀਂ ਉਹਨੂੰ ਰੱਬ ਕਹਿੰਦੇ ਹੋ ਉਹ ਕੋਈ ਕਾਫਰ ਹੈ ਮਰੀਦ ਚੁੱਪ ਕਰ ਗਿਆ ਦਸਤਗੀਰ ਬੋਲਿਆ ਉਹ ਕੋਈ ਕਾਫਰ ਹੈ ਉਹਨੇ ਦੋ ਖਨਮੀਆਂ ਕੀਤੀਆਂ ਨੇ ਇੱਕ ਤੇ ਸੰਗੀਤ ਵਜਾਉਣਾ ਮਨਾ ਹੈ ਉਹ ਰਬਾਬ ਵਜਵਾਉਂਦਾ ਤੇ ਦੂਜਾ ਜੋ ਸਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਗਾਇਆ ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਉਹ ਜਿਹੜਾ ਬਾਬਾ ਨਾਨਕ ਆਇਆ ਉਹ ਹਜ਼ਰਤ ਮੁਹੰਮਦ ਦੇ ਉਲਟ ਕਹਿੰਦਾ ਸਾਰੇ ਮਰੀਦ ਗੁੱਸੇ ਵਿੱਚ ਆ ਗਏ ਫਿਰ ਵੀ ਸਾਡੇ ਹਜ਼ਰਤ ਦੇ ਉਲਟ ਕਿਵੇਂ ਕਹਿ ਸਕਦਾ ਦਸਤਗਿਰ ਉੱਠ ਕੇ ਖਲੋ ਗਿਆ ਉਹਨਾਂ ਨੇ ਕਿ ਹੱਥਾਂ ਵਿੱਚ ਰੋੜੇ ਬੱਟੇ ਚੁੱਕੋ ਚਲੋ ਉਸ ਫਕੀਰ ਵੱਲ ਚਲੀਏ ਜੇ ਉਹ ਜਵਾਬ ਨਾ ਨਾ ਦੇ ਸਕਿਆ ਬੱਟੇ ਮਾਰ ਮਾਰ ਕੇ ਉਸੇ ਜਗ੍ਹਾ ਤੇ ਉਹਨੂੰ ਫੌਤ ਕਰ ਦਿਓ ਫੌਤ ਮੀਨਾਂਗ ਮਾਰ ਦਿਓ ਉੱਥੇ ਮૈયਤ ਬਣਾ ਦਾਂਗੇ ਬੜੇ ਗੁੱਸੇ ਚੱਲ ਪਏ ਜਦੋਂ ਹੁਣ 100 ਬੰਦਾ ਜਾ ਰਿਹਾ ਹੋਵੇ ਤਾਂ ਵਿਕਣ ਵਾਲੇ 10 ਵੀ 50 ਹੋਰ ਨਾਲ ਜੁੜ ਜਾਂਦੇ ਵੀ ਕੀ ਗੱਲ ਹੋਈ ਕੀ ਗੱਲ ਹੋਈ ਬਹੁਤ ਬੜੀ ਭੀੜ ਜੁਣ ਗਈ ਜਦੋਂ ਵੱਡੀ ਭੀੜ ਵਿੱਚ ਦਸਤਗੀ ਰਾਇਆ ਹਜ਼ੂਰ ਅਜੇ ਵੀ ਗਾ ਰਹੇ ਸਨ ਤੁਨ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਉਸੇ ਪੌੜੀ ਨੂੰ ਅੱਗੇ ਗਾ ਰਹੇ ਨੇ ਓੜ ਕੇ ਓੜ ਕੇ ਭਾਲ ਥਕੇ ਵੇਦ ਕਹਨੇ ਕਬਾਤ ਸਹਸ 18 ਕਹਿਣ ਕਤੇ ਬਾ ਅਸਲੂ ਇਕਤਾਤ ਤੇ ਉਹ ਪੀਰ ਦਸਤਗੀਰ ਆਉਂਦਾ ਹੀ ਪਤਾ ਕੀ ਬੋਲਿਆ ਵਿਚਾਰ ਨਹੀਂ ਕਰਨ ਆਇਆ ਉਹ ਝਗੜਾ ਕਰਨ ਦੇ ਲੱਜੇ ਨਾਲ ਆਇਆ ਆਉਂਦਿਆਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਬਾਬਾ ਤੂੰ ਕੀ ਹੱਤ ਚੁੱਕੀ ਹੈ ਕਿਉਂਕਿ ਵਿਚਾਰ ਦਾ ਤਰੀਕਾ ਹੋਰ ਹੁੰਦਾ ਜੇ ਕਿਸੇ ਨੇ ਝਗੜਾ ਕਰਨੋਂ ਤਕਰਾਰ ਵਿੱਚ ਬੋਲਦਾ ਵਿਚਾਰ ਚ ਤਾਂ ਬੋਲਦਾ ਹੀ ਨਹੀਂ ਨਾ ਜਿਨੇ ਝਗੜਾ ਨਹੀਂ ਕਰਨੋ ਵਿਚਾਰ ਕਰਦਾ ਜਿਨੇ ਝਗੜਾ ਕਰਨਾ ਉਹ ਤਕਰਾਰ ਕਰਦਾ ਇਸ ਲਈ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਪੁੱਛੇ ਪੀਰ ਤਕਰਾਰ ਕਰ ਆ ਕੇ ਤਕਰਾਰ ਕਰਕੇ ਪੁੱਛਦਾ ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਆਤਾਈ ਤੂੰ ਕੀ ਅਤ ਚੁੱਕੀ ਐ ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ ਪਤਲ ਨਾ ਆਕਾਸ਼ ਲਖ ਕੋੜ ਕਪਾਲੀ ਖਬਰ ਸੁਣਾਈ ਬਾਬਾ ਤੈਨੂੰ ਪਤਾ ਹੈ ਇੱਥੇ ਸੰਗੀਤ ਵਜਾਉਣਾ ਮਨਾ ਹੈ ਤੂੰ ਸੰਗੀਤ ਵਜਾ ਰਿਹਾ ਹੈ ਤੂੰ ਰਵਾਬ ਵਜਵਾ ਰਿਹਾ ਪਾਤਸ਼ਾਹ ਨੇ ਕਿਹਾ ਦਸਤਗੀਰ ਸਾਹਿਬ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ ਰਵਾਬ ਹੈ ਇਹਨੂੰ ਤਾਂ ਬੰਦ ਕਰ ਦਾਂਗੇ ਤੂੰ ਸੰਗੀਤ ਕਿੱਥੋਂ ਬੰਦ ਕਰ ਸਕਦਾ ਹੈ ਕੁਦਰਤ ਦੀ ਇਹ ਸਰਚੀ ਹੋਈ ਸ੍ਰਿਸ਼ਟੀ ਬ੍ਰਹਮੰਡ ਦੇ ਅੰਦਰ ਆਪਣੇ ਆਪ ਸੰਗੀਤ ਚੱਲ ਰਿਹਾ ਹੈ ਇਹ ਵਗਦੀ ਹੋਈ ਹਵਾ ਵੀ ਸੰਗੀਤ ਵਿੱਚ ਹੈ ਇਹ ਹਿਲਦੇ ਹੋਏ ਪੱਤੇ ਵੀ ਸੰਗੀਤ ਵਿੱਚ ਨੇ ਹੋਰ ਤੇ ਹੋਰ ਆਪਣੇ ਬਾਹਾਂ ਦੀ ਨਬਜ਼ ਪਕੜ ਕੇ ਵੇਖ ਤੇਰੇ ਇਸ ਖੂਨ ਵਿੱਚ ਚਲਦੀ ਹੋਈ ਨਬਜ਼ ਵੀ ਸੁਰ ਤੇ ਤਾਲ ਵਿੱਚ ਸੰਗੀਤ ਵਿੱਚ ਹੈ ਦਿਲ ਤੇ ਹੱਥ ਰੱਖ ਕੇ ਵੇਖ ਤੇਰੇ ਦਿਲ ਦੀ ਧੜਕਣ ਵੀ ਕਿਸੇ ਸੁਰ ਵਿੱਚ ਚੱਲ ਰਹੀ ਹੈ ਤੇਕ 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 ਅੱਗੇ ਪਿੱਛੇ ਹੋ ਜਾਏ ਤਾਲ ਤੋਂ ਬੇਤਾਲ ਸੁਰ ਤੋਂ ਬੇਸੁਰ ਹੋ ਜਾਏ ਤੂੰ ਬਿਮਾਰ ਪੈ ਜਾਏਗਾ ਦਿਲ ਦੀ ਧੜਕਣ ਵੀ ਰੱਬ ਨੇ ਸੰਗੀਤ ਵਿੱਚ ਰੱਖੀ ਹੈ ਸ਼ਰੀਰ ਦੀ ਨਬਜ਼ ਵੀ ਕਿਸੇ ਸੰਗੀਤ ਵਿੱਚ ਹੈ ਤੇਰੇ ਚੱਲਦੇ ਹੋਏ ਸਵਾਸ ਉਹ ਵੀ ਬਿਲਕੁਲ ਸਹੀ ਦਿਸ਼ਾ ਵਿੱਚ ਇੱਕ ਤਾਲ ਵਿੱਚ ਇੱਕ ਸੁਰ ਵਿੱਚ ਚੱਲ ਰਹੇ ਨੇ ਰੱਬ ਨੇ ਸੰਗੀਤ ਹਰ ਜਗ੍ਹਾ ਤੇ ਰੱਖਿਆ ਕਿੱਥੋਂ ਕਿੱਥੋਂ ਬੰਦ ਕਰੇਗਾ ਇਹ ਤਾਂ ਸੁਰਾਂ ਦਾ ਸੁਮੇਲ ਹੈ ਸੰਗੀਤ ਇਹ ਤਾਂ ਕੁਦਰਤ ਨੇ ਰੱਖਿਆ ਹੈ ਦਸਤਗੀਰ ਨੇ ਕਿਹਾ ਬੜਾ ਗਹਿਰਾ ਜਵਾਬ ਦਿੱਤਾ ਹੈ ਤੇ ਹੁਣ ਉਹਨੇ ਕਿਹਾ ਚਲੋ ਸੰਗੀਤ ਨੂੰ ਛੱਡ ਹੇ ਨਾਨਕ ਤੂੰ ਸਾਡੇ حضرت ਮੁਹੰਮਦ ਸਾਹਿਬ ਦੇ ਉਲਟ ਗਾਈ ਜਾਂਦਾ ਹੈ ਪਾਤਸ਼ਾਹ ਨੇ ਕਿ ਕੀ ਉਲਟਗਾ ਹੈ ਉਹਨੇ ਕਿ حضرت ਮੁਹੰਮਦ ਸਾਹਿਬ ਨੇ ਲਿਖ ਕੇ ਦਿੱਤਾ ਹੈ ਸੱਤ ਪਥਾਲ ਨੇ ਸੱਤ ਆਕਾਸ਼ ਨੇ 14 ਲੋਕ ਨੇ ਧਰਤ ਤੋਂ ਪਥਾਲ ਤੱਕ ਸੱਤ ਧਰਤ ਤੋਂ ਆਕਾਸ਼ ਤੱਕ ਸੱਤ 14 ਲੋਕ 14 ਤਬਕ ਸਾਡੇ ਕਿਤਬਾਂ ਵਿੱਚ ਗ੍ਰੰਥਾਂ 'ਚ ਲਿਖੇ ਨੇ حضرت ਮੁਹੰਮਦ ਸਾਹਿਬ ਨੇ 14 ਲੋਕ ਕਹੇ ਨੇ ਤੂੰ ਲੱਖਾਂ ਹੀ ਪਤਾਲ ਲੱਖਾਂ ਆਕਾਸ਼ ਕਹਿ ਰਹੇਂ ਇਹ ਤਾਂ ਤੋਹੀਨ ਹੈ ਸਤਗੁਰਾਂ ਦਾ ਜਵਾਬ ਬੜਾ ਪਿਆਰਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਦਸਤਗੀਰ ਸਾਹਿਬ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਉਹ ਬਿਲਕੁਲ ਸਹੀ ਗਏ ਇੱਕਦਮ ਸਾਰੇ ਮੁਸਲਮਾਨ ਹੱਥ ਵਿੱਚ ਜਿਹੜੇ ਬੱਟੇ ਸਾਨੂੰ ਸੁੱਟ ਦਿੱਤੇ ਵੇ ਤੇ ਸਾਡੇ ਰੱਬਰ ਨੂੰ ਸਹੀ ਕਹਿ ਰਿਹਾ। ਪਾਛੇ ਕਹਿੰਦੇ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਬਿਲਕੁਲ ਸਹੀ ਕਹਿ। ਔਰ ਜੋ ਮੈਂ ਕਹਿ ਰਿਹਾ ਉਹ ਵੀ ਬਿਲਕੁਲ ਸਹੀ ਕਹਿ ਰਿਹਾ। حضرت ਮੁਹੰਮਦ ਸਾਹਿਬ ਨੇ 14 ਲੋਕ ਵੇਖੇ ਨੇ ਉਹਨਾਂ ਉਮਤ ਨੂੰ 14 ਕਹਿ ਦਿੱਤੇ ਮੈਨੂੰ ਲੱਖਾਂ ਦਿਸ ਰਹੇ ਨੇ ਮੈਂ ਲੱਖਾਂ ਕਹਿ ਰਿਹਾ ਗਲਤ ਕੀ ਹੈ। ਉਹਨਾਂ ਨੂੰ 14 ਨਜ਼ਰ ਆਏ ਉਨੀ 14 ਕਹਿ ਦਿੱਤੇ ਸੱਚ ਕਹਿ। ਮੈਨੂੰ ਲੱਖਾਂ ਹੀ ਨਜ਼ਰ ਆ ਰਹੇ ਨੇ ਮੈਂ ਲੱਖਾਂ ਹੀ ਘਾ ਰਹੇ ਹੈ ਇਹਦੇ ਵਿੱਚ ਦਸਤਗੀਰ ਸਭ ਗਲਤ ਕੀ ਹੈ ਤੇ ਦਸਤਗੀਰ ਇੱਕਦਮ ਗੁੱਸੇ 'ਚ ਬੋਲਿਆ ਲੱਖਾਂ ਆਕਾਸ਼ ਪਤਾਲ ਤੁਹਾਨੂੰ ਦਿਸ ਰਹੇ ਨੇ ਸਹਿਬ ਨੇ ਕਿਹਾ ਦਿਸ ਰਹੇ ਨੇ ਤੇ ਹੁਣ ਉਹ ਚੈਲੰਜ ਕਰਕੇ ਕਹਿੰਦਾ ਬੁਖਾ ਸਕਦੇ ਹੋ ਫਿਰ ਲੱਖਾਂ ਆਕਾਸ਼ ਪਤਾਲ ਦਿਖਾ ਸਕਦੇ ਹੋ ਗੁਰੂ ਨਾਨਕ ਸਹਿਬ ਮਹਾਰਾਜ ਨੇ ਬਗਦਾਦ ਦੀ ਧਰਤੀ ਤੇ ਉਹਨਾਂ ਦਾ ਚੈਲੰਜ ਕਬੂਲ ਕੀਤਾ ਹਜ਼ੂਰ ਬੋਲੇ ਬਖਾ ਸਕਦਾ ਹਾਂ ਬਖਾ ਸਕਦਾ ਪਰ ਮੇਰੀ ਵੀ ਇੱਕ ਸ਼ਰਤ ਹੈ ਦਸਤਗੀਰ ਸਾਹਿਬ ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ ਉਹ ਬੰਦਾ ਇੱਥੇ ਬਿਠਾ ਦਿਓ ਉਹਨੂੰ ਬਖਾ ਦਾਂਗਾ ਇੰਨੇ ਮুরিਦਾਂ ਚੋਂ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੈ ਇੱਥੇ ਬਿਠਾ ਦਿਓ ਉਹਨੂੰ ਬਖਾ ਦਾਂਗਾ ਦਸਤਗੀਰ ਸੋਚੀ ਪੈ ਗਿਆ ਸਭ ਨਵੇਂ ਪੁਰਾਣੇ ਮਰੀਦਾਂ ਵੱਲੋਂ ਨੇ ਤੇ ਹੰਤ ਰਿਆ ਚੰਗੀ ਤਰ੍ਹਾਂ ਵੇਖਿਆ ਤੇ ਵੇਖ ਕਿ ਉਹਨੇ ਫੈਸਲਾ ਪਤਾ ਕੀ ਕੀਤਾ ਮੈਨੂੰ ਆਪਣੇ ਪੁੱਤ ਤੇ ਵਿਸ਼ਵਾਸ ਹੈ ਮਾਫ ਕਰਿਓ ਮੁਰੀਦ ਕਿੰਨੇ ਵੀ ਕਿਸੇ ਗੁਰੂ ਦੇ ਹੋਣ ਜਦੋਂ ਵੀ ਉਹਨੂੰ ਵਿਸ਼ਵਾਸ ਹੁੰਦਾ ਆਪਣੇ ਪੁੱਤ ਤੇ ਹੁੰਦਾ ਇਹ ਤਾਂ ਮੇਰੇ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਮਿਲੀ ਹੈ ਨਹੀਂ ਤੇ ਦੇਹ ਧਾਰੀਆਂ ਦਾ ਮਾਫ ਕਰਿਓ ਸੇਵਕ 50 50 ਸਾਲ ਤੋਂ ਸੇਵਾ ਕਰੀ ਜਾਣ ਜਦੋਂ ਗੱਦੀ ਦੇਣਗੇ ਪੁੱਤ ਪਤੀਜੇ ਭਾਂਜਿਆਂ ਨੂੰ ਦੇਣਗੇ ਮੁਰੀਦ ਨੂੰ ਸੇਵਕ ਨੂੰ ਕੋਈ ਨਹੀਂ ਦਿੰਦਾ ਇਤਮ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਦਿੱਤੀ ਹੈ ਨਹੀਂ ਤੇ ਸੇਵਕ ਨੂੰ ਕੌਣ ਦਿੰਦਾ ਸੇਵਕ ਜਿੰਨੇ ਮਰਜ਼ੀ ਚੰਗੇ ਹੋਣ ਪੁੱਤ ਨੂੰ ਫਿਰ ਮੋਰੇ ਲਿਆਉਣਗੇ ਸਾਧ ਸੰਗਤ ਅੱਜ ਦਸਤਗੀਰ ਨੇ ਵੀ ਉਹ ਜੋ ਕੀਤਾ ਵੱਡੇ ਛੋਟੇ ਸਭ ਮুরিਦ ਛੱਡ ਦਿੱਤੇ ਉਹਨੇ ਆਪਣੇ ਬੇਟੇ ਨੂੰ ਕਿਹਾ ਮੈਨੂੰ ਮੇਰੇ ਪੁੱਤ ਤੇ ਵਿਸ਼ਵਾਸ ਹੈ ਇਹਨੂੰ ਦਿਖਾ ਦਿਓ ਖੈਰ ਉਹਦਾ ਬੇਟਾ ਵੀ ਪੰਜ ਵਕਤ ਦਾ ਨਵਜੀ ਹੈ ਫਿਲਮ ਜੰਨਣ ਵਾਲਾ ਮੌਲਵੀ ਹੈ ਉਹ ਗਿਆਨ ਰੱਖਦਾ ਹੈ ਉਹਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੋਹਰੇ ਬਿਠਾ ਦਿੱਤਾ ਗਿਆ ਇੱਥੋਂ ਤੱਕ ਪਹਿਲਾਂ ਮੈਂ ਪੌੜੀ ਸੁਣਾ ਦਤਾਂ ਭਾਈ ਗੁਰਦਾਸ ਜੀ ਲਿਖਦੇ ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਆ ਤਾਈ ਇੱਥੇ ਵਿੱਚ ਬਗਦਾਦ ਦੇ ਵੱਢੀ ਕਰਾਮਾਤ ਦੇ ਖਲਾਈ ਲੱਖ ਪਤਾਲ ਕਾਸ਼ ਲੱਖ ਉੜਕ ਭਾਲੀ ਖਬਰ ਸੁਣਾਈ ਫਿਰ ਦੋਰਾਇਣ ਦਸਤਗੀਰ ਅਸਾਂ ਵੀ ਵੇਖਾਂ ਜੋ ਤੁਹੇ ਪਾਈ ਦਸਤਗੀਰ ਕਹਿੰਦਾ ਸੀ ਵੀ ਵੇਖਣਾ ਚਾਹੁੰਦੇ ਵਖਾ ਸਕਦੇ ਹੋ ਜੇ ਲੱਖਾਂ ਕਾਸ਼ਪਤਾਲ ਨੇ ਹਜ਼ੂਰ ਨੇ ਚੈਲੰਜ ਕਬੂਲ ਕਰ ਲਿਆ ਵਖਾ ਸਕਦਾ ਉਹਨੇ ਕਿਹਾ ਮੇਰੇ ਬੇਟੇ ਨੂੰ ਮੁਖਾ ਦਿਓ ਮੋਰੇ ਬਿਠਾ ਦਿੱਤਾ ਗਿਆ ਹੁਣ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਸਤਗੀਰ ਦੇ ਬੇਟੇ ਨੂੰ ਕਹਿੰਦੇ ਨੇ ਬੇਟਾ ਅੱਖਾਂ ਬੰਦ ਕਰ ਜਿਵੇਂ ਮੈਂ ਕਮ ਉਸ ਤਨ ਤੂੰ ਮਗਰ ਬੋਲਣਾ ਤੁਹਾਨੂੰ ਗੁਰੂ ਨਾਨਕ ਸਹਿਬ ਮਹਾਰਾਜ ਆਪ ਰੱਬ ਨੇ ਸ੍ਰੀ ਗੁਰੂ ਨਾਨਕ ਸਹਿਬ ਮਹਾਰਾਜ ਨੇ ਪੀਰ ਦਸਤਗੀਰ ਦੇ ਬੇਟੇ ਨੂੰ ਜੋ ਪੜਾਇਆ ਹੈ ਸਰੀਰ ਉੱਥੇ ਬੈਠਾ ਰਿਹਾ ਉਹਦੀ ਸੁਰਤ ਨੂੰ ਲੈ ਕੇ ਪਾਤਸ਼ਾਹ ਪੂਰੇ ਬ੍ਰਹਮੰਡ ਦੇ ਪੀਰ ਦਸਤਗੀਰ ਦੇ ਬੇਟੇ ਨੂੰ ਮੋਹਰੇ ਬਿਠਾਇਆ ਤੇ ਸਹਿਬ ਨੇ ਕਿਹਾ ਮਗਰ ਬੋਲ ਅੱਖਾਂ ਬੰਦ ਕਰਵਾ ਕੇ ਹਜ਼ੂਰ ਨੇ ਫਿਰ ਪੜਿਆ ਇੱਕ ਓੰਕਾਰ ਸਤਨਾਮ ਇੱਕ ਓੰਕਾਰ ਪੜੋ ਸਤਨਾਮ

ਸਤ ਗੀਰ ਦੇ ਬੇਟੇ ਦੀ ਸੁਰਤ ਪਾਤਸ਼ਾਹ ਲੱਖਾਂ ਕਾਸ਼ ਪਤਾਲ ਬ੍ਰਹਮੰਡ ਵਿੱਚ ਲੈ ਗਏ ਭਾਈ ਗੁਰਦਾਸ ਜੀ ਲਿਖਦੇ ਨਾਲ ਲੀਤਾ ਬੇਟਾ ਪੀਰ ਦਾ ਅੱਖੀ ਮੀਟ ਗਿਆ ਹਵਾਈ ਲੱਖ ਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ ਵਾਚਿਆ ਨੇ ਸਾਰੇ ਬ੍ਰਹਿਮੰਡ ਵਿਖਾ ਦਿੱਤੇ ਉਹਨੂੰ ਤੇ ਫਿਰ ਹਜ਼ੂਰ ਨੇ ਕਿਹਾ ਬੇਟਾ ਇਹ ਕਲਯੁਗ ਹੈ ਇੱਥੇ ਸਕਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਨਹੀਂ ਕਰਦਾ ਇਹ ਕਲਯੁਗ ਹੈ ਇੱਥੇ ਸਕਾ ਪਿਓ ਵੀ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ ਕੋਈ ਬੰਦਾ ਨਹੀਂ ਕਹਿੰਦਾ ਮੇਰੀ ਔਲਾਦ ਮਾੜੀ ਹੈ ਸਾਰੇ ਬੰਦੇ ਕਹਿੰਦੇ ਚੰਗੇ ਨੇ ਮੇਰੇ ਬੱਚੇ ਬਹੁਤ ਚੰਗੇ ਨੇ ਕਿਸੇ ਨੂੰ ਪੁੱਛ ਕੇ ਵੇਖ ਲਓ ਪਰ ਕਿਤੇ ਨਾ ਕਿਤੇ ਮਨ ਵਿੱਚ 25% ਤਾਂ ਇਹ ਚੀਜ਼ ਪਈ ਹੈ ਇੱਕ ਅੱਧੀ ਐਫ ਡੀ ਆਰ ਬੱਚਿਆਂ ਤੋਂ ਲੁਕੋ ਕੇ ਰੱਖ ਲਈਏ ਕਿਤੇ ਕੰਮ ਆਏਗੀ ਇੱਕ ਅੱਧਾ ਪਲਾਟ ਥੋੜਾ ਆਸ-ਪਾਸੇ ਰੱਖ ਲਈ ਸਾਰਾ ਥੋੜੀ ਨਾਮ ਕਰਨਾ ਕੱਲ ਨੂੰ ਘਰ ਵਾਲੀ ਦੇ ਮਗਰ ਲੱਗ ਕੇ ਮੈਂ ਬੁੱਢਾ ਹੋ ਕੇ ਫਿਰ ਕੀ ਕਰਨਾ ਕਿਤੇ ਨਾ ਕਿਤੇ ਹੈ 25% ਮਨ ਵਿੱਚ ਵਿਸ਼ਵਾਸ ਦੇ ਵਿਸ਼ਵਾਸੀ ਹੈ ਸਾਰਾ ਕੁਝ ਨਹੀਂ ਤੁਸੀਂ ਨਾਮ ਕਰ। ਹਜ਼ੂਰ ਨੇ ਕਿਹਾ ਬੇਟਾ ਇਹ ਕਲਯੁਗ ਹੈ। ਇੱਥੇ ਸਕਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਹੈ। ਤੂੰ ਲੱਖਾਂ ਬ੍ਰਹਮੰਡ ਦੇ ਇਹ ਕੋਟ ਬ੍ਰਹਮੰਡ ਦੀ ਇਸ ਰਚਨਾ ਵਿੱਚੋਂ ਲੱਖਾਂ ਆਕਾਸ਼ ਪਥਾਲ ਵੇਖ ਲੈਨੇ। ਲੈ ਫਿਰ ਜੇ ਵਿਖਾਉਣਾ ਤੇ ਪੂਰਾ ਹੀ ਵਿਖਾਉਣਾ ਚਾਹੀਦਾ ਹੈ। ਜੇ ਕਰਾਮਾਤ ਹੈ ਤਾਂ ਫਿਰ ਪੂਰੀ ਕਰਨੀ ਚਾਹੀਦੀ ਹੈ। ਭਾਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੁਰ ਦਰਗਾਹ ਤੋਂ ਉਹਨੂੰ ਉਹ ਚੀਜ਼ ਵਿਖਾਈ ਜਿਹਨੂੰ ਸੱਚ ਖੰਡ ਕਹਿੰਦੇ ਨੇ ਜਿਹਨੂੰ ਸੱਚਮੁੱਚ ਉਹ ਜਗ੍ਹਾ ਕਹਿੰਦੇ ਨੇ ਉਸ ਤੁਰ ਪਤਾਲ ਤੋਂ ਦਰਗਾਹ ਤੋਂ ਇੱਕ ਵਸਤੂ ਪ੍ਰਗਟ ਕੀਤੀ ਕੁੱਲੇ ਵਿੱਚ ਹਜ਼ੂਰ ਨੇ ਕਿਹਾ ਬੁੱਕ ਕਰ ਉਹ ਕੁੱਲਾ ਭਰ ਕੇ ਪ੍ਰਗਟ ਕੀਤਾ ਉਹਨੂੰ ਕੜਾ ਪ੍ਰਸ਼ਾਦ ਕਹਿੰਦੇ ਨੇ ਉਸ ਜਗ੍ਹਾ ਤੇ ਪਹਿਲੀ ਵਾਰ ਪ੍ਰਗਟ ਹੋਇਆ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਲੱਖ ਬਤਾਲ ਕਾਸ਼ ਲੱਖ ਅੱਖ ਫੁਰਕ ਵਿੱਚ ਸਭ ਦਿਖ ਲਈ ਪਰ ਕੱਚ ਕਾਲ ਪ੍ਰਸ਼ਾਦ ਦਾ ਤਰੋਂ ਪਤਲੋਂ ਲਈ ਕੜਾਹੀ ਜ਼ਾਹਰ ਕਲਾ ਨਾ ਛਪੇ ਛਪਾਈ ਜ਼ਾਹਰ ਕਲਾ ਨਾ ਛਪੇ ਛਪਾਈ ਪਾਦਸ਼ਾਹ ਨੇ ਕਲਾ ਜਹਰ ਕਰਤੀ ਜਦੋਂ ਉਹਦਾ ਬੇਟਾ ਸੁਰਤ ਵਿੱਚ ਸਰੀਰ ਵਿੱਚ ਆਉਂਦਾ ਉੱਚੀ ਆਵਾਜ਼ ਵਿੱਚ ਕਹਿੰਦਾ ਲੱਖਾਂ ਹੀ ਪਤਾਲ ਨੇ ਲੱਖਾਂ ਹੀ ਆਕਾਸ਼ ਨੇ ਕੋਈ ਅੰਤ ਨਹੀਂ ਕੋਈ ਅੰਤ ਨਹੀਂ ਅੱਲਾ ਹੈ ਖੁਦਾ ਹੈ ਗੁਰੂ ਨਾਨਕ ਤੇ ਸਾਧ ਸੰਗਤ ਉਹ ਫਿਰ ਜਿਹੜਾ ਕਚਕੌਲ ਪ੍ਰਸ਼ਾਦ ਦਾ ਸੀ ਨਾ ਕੋਲਾ ਹਜ਼ੂਰ ਨੇ ਕਿਹਾ ਸਭ ਨੂੰ ਵਰਤਾ ਕਿਣਕਾ ਕਿਣਕਾ ਸਭ ਨੂੰ ਵੰਡਿਆ ਪੀਰ ਦਸਤਗੀਰ ਕਹਿੰਦਾ ਹੈ ਏ ਬਾਬਾ ਨਾਨਕ ਜੇ ਵਸਤ ਕਬੂ ਚਖ ਕਰ ਨਹੀਂ ਦੇਖੀ ਹੈ ਜੇ ਵਸਤ ਕਿਸ ਲੋਕ ਕੀ ਹੈ ਹਜ਼ੂਰ ਨੇ ਕਿਹਾ ਇਹ ਸੱਚਖੰਡ ਤੁਰਦ ਗਾਦੀ ਵਸਤੂ ਹੈ ਉਹਨਾਂ ਕਹੇ ਪਾਦਸ਼ਾ ਜੇ ਸਭ ਨੂੰ ਵਰਤੌਣੀ ਹੋਵੇ ਫਿਰ ਪਾਦਸ਼ਾ ਨੇ ਤਿਹਾਵਲ ਤਿੰਨ ਚੀਜ਼ਾਂ ਮੰਗਾਈਆਂ ਉਸ ਜਗ੍ਹਾ ਤੇ ਭਾਰੀ ਮਾਤਰਾ ਵਿੱਚ ਫਿਰਕੜਾ ਪ੍ਰਸ਼ਾਦੀ ਦੀਗ ਤਿਆਰ ਕੀਤੀ ਪਹਿਲੀ ਵਾਰ ਬਗਦਾਦ ਵਿੱਚ ਵਰਤਾਈ ਉਤੋਂ ਬਾਅਦ ਸਾਸੰਗਤ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਰਿਆਦਾ ਰਹੀ ਹੈ ਅੱਜ ਕੜਾ ਪ੍ਰਸ਼ਾਦ ਉਹੀ ਵਰਤਾਇਆ ਜਾਂਦਾ ਹੈ